ਸੋ ਨੈਂਸੀ, Macro Global ਬਾਰੇ ਕਿੱਦਾਂ ਪਤਾ ਲੱਗਾ ਸੀ ਤੁਹਾਨੂੰ ਐਂਡ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਸਰ, ਇਹ ਆਪਾਂ ਸੋਸ਼ਲ ਸਾਈਟ ਤੋਂ ਹੀ ਪਤਾ ਲੱਗਾ ਸੀ, ਇੰਸਟਾਗ੍ਰਾਮ ਤੋਂ ਹੀ, ਤੇ Gurmilap Sir ਦੀ ਵੀਡੀਓਜ਼ ਵੇਖੀ ਦੀਆਂ ਸੀ ਤੇ ਕਾਫੀ ਵਧੀਆ ਫੀਡਬੈਕ ਵੀ ਆਉਂਦਾ ਸੀ, ਰਿਜ਼ਲਟ ਵੀ ਬੜੇ ਪੋਜ਼ਿਟਿਵ ਸੀ। ਤੇ ਮੇਰਾ ਇੱਕ ਵਾਰੀ ਕੇਸ ਵੀ ਰਿਫਿਊਜ਼ ਹੋਇਆ ਸੀ ਤੇ ਫਿਰ ਆਪਾਂ ਹਸਬੈਂਡ ਤੇ ਮੈਂ ਡਿਸਾਈਡ ਕੀਤਾ ਕਿ ਆਪਾਂ ਇੱਕ ਵਾਰੀ ਸਰ ਨੂੰ ਜਾ ਕੇ ਮਿਲਦੇ ਹਾਂ ਤੇ ਇੱਥੋਂ ਫਾਈਲ ਲਗਵਾ ਕੇ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਨੈਂਸੀ ਕੌਰ ਨੇ ਜਿਹਨਾਂ ਰੀਸੈਂਟਲੀ studyvisa ਅਪਰੂਵ ਹੋ ਕੇ ਆਇਆ। ਸੋ ਨੈਂਸੀ ਦੇ ਪ੍ਰੋਫਾਈਲ ਬਾਰੇ ਦੱਸਣਾ ਚਾਹੁੰਦਾ ਕਿ ਯੂਨੀਵਰਸਿਟੀ ਆਫ canada West ਦੇ ਲਈ ਜਾ ਰਹੇ ਆ, ਜਿਹੜੀ ਕਿ ਵੈਨਕੂਵਰ ਦੇ ਵਿੱਚ ਹੈ, ਐਂਡ ਉੱਥੇ ਇਹ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਕਰਨ ਲਈ ਚੱਲੇ ਆ। ਸੋ ਨੈਂਸੀ, Macro Global ਬਾਰੇ ਕਿੱਦਾਂ ਪਤਾ ਲੱਗਾ ਸੀ ਤੁਹਾਨੂੰ ਐਂਡ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਸਰ, ਇਹ ਆਪਾਂ ਸੋਸ਼ਲ ਸਾਈਟ ਤੋਂ ਹੀ ਪਤਾ ਲੱਗਾ ਸੀ, ਇੰਸਟਾਗ੍ਰਾਮ ਤੋਂ ਹੀ, ਤੇ Gurmilap Sir ਦੀ ਵੀਡੀਓਜ਼ ਵੇਖੀ ਦੀਆਂ ਸੀ ਤੇ ਕਾਫੀ ਵਧੀਆ ਫੀਡਬੈਕ ਵੀ ਆਉਂਦਾ ਸੀ, ਰਿਜ਼ਲਟ ਵੀ ਬੜੇ ਪੋਜ਼ਿਟਿਵ ਸੀ। ਤੇ ਮੇਰਾ ਇੱਕ ਵਾਰੀ ਕੇਸ ਵੀ ਰਿਫਿਊਜ਼ ਹੋਇਆ ਸੀ ਤੇ ਫਿਰ ਆਪਾਂ ਹਸਬੈਂਡ ਤੇ ਮੈਂ ਡਿਸਾਈਡ ਕੀਤਾ ਕਿ ਆਪਾਂ ਇੱਕ ਵਾਰੀ ਸਰ ਨੂੰ ਜਾ ਕੇ ਮਿਲਦੇ ਹਾਂ ਤੇ ਇੱਥੋਂ ਫਾਈਲ ਲਗਵਾ ਕੇ ਦੇਖਦੇ ਹਾਂ। ਤੇ ਚਲੋ, ਬਹੁਤ ਸੋਹਣਾ ਵਧੀਆ ਰਿਹਾ ਸਾਡਾ ਸਫ਼ਰ ਇੱਥੇ। ਫੀਡਬੈਕ ਇਹੀ ਦਊਂਗੀ ਕਿ ਕੋਆਪਰੇਟਿਵ ਸਟਾਫ ਨੇ ਬੜੇ ਤੇ ਹਰ ਕੁਐਰੀ ਵੀ ਰਿਜ਼ੋਲਵ ਹੁੰਦੀ ਆ ਤੇ ਮੇਰਾ ਰਿਜ਼ਲਟ ਵੀ ਹੁਣ ਪੋਜ਼ਿਟਿਵ ਆ ਗਿਆ ਤੇ ਮੈਂ ਬਹੁਤ ਖੁਸ਼ ਹਾਂ ਤੇ ਅੱਗੇ ਰਿਕਮੈਂਡ ਕਰਾਂਗੇ ਕਿ ਸਾਰੇ ਆ ਕੇ ਆਪਣਾ ਇੱਥੋਂ ਵੀਜ਼ਾ ਲਵਾਓ ਤੇ ਰਿਜ਼ਲਟ ਵੀ ਬੜੇ ਪੋਜ਼ਿਟਿਵ ਆਉਂਦੇ ਨੇ। Thank you so much.